ਬੈਠਾ ਬੈਠਾ ਮੈਂ ਇਹ ਸੋਚਦਾ ਪਿਆ ਸੀ ਕਿ ਪੂਰੇ universe, ਪੂਰੇ ਬ੍ਰਹਿਮੰਡ ਦੇ ਵਿੱਚ ਉਹ ਕਿਹੜੀ ਚੀਜ਼ ਆ ਜਿਹੜੀ ਬਹੁਤ ਰੇਅਰ ਆ, ਬਹੁਤ ਬਹੁਤ ਘੱਟ ਮਾਤਰਾ ਦੇ ਵਿੱਚ ਮਿਲਦੀ ਆ, ਉਹ ਕਿਹੜੀ ਚੀਜ਼ ਹੋ ਸਕਦੀ ਹੈ? ਤਾਂ ਮੇਰੇ ਵਾਂਗੂ ਤੁਹਾਡੇ ਵੀ ਦਿਮਾਗ ਦੇ ਵਿੱਚ ਕੇਵਲ ਤੇ ਕੇਵਲ ਇੱਕ ਹੀ ਚੀਜ਼ ਆਈ ਹੋਣੀ ਆ ਕਿ ਹੀਰਾ ਹੋ ਸਕਦਾ। ਪਰ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਹੀਰਾ ਧਰਤੀ ਤੇ ਤਾਂ ਹੈ ਹੀ ਹੈ ਤੇ ਪੂਰੇ universe, ਪੂਰੇ ਬ੍ਰਹਿਮੰਡ ਦੇ ਵਿੱਚ ਅਨੰਤਾਂ ਦੀ ਰੂਪ ਦੇ ਵਿੱਚ ਹੀਰਾ ਪਿਆ। ਇੱਕ ਪਲੈਨਟ ਆ, ਉਹ ਪਲੈਨਟ ਸਾਰਾ ਬਣਿਆ ਹੀਰੇ ਦਾ। ਧਰਤੀ ਦੇ ਇੱਕ ਦਿਨ ਦੇ ਵਿੱਚ ਉਹ ਆਪਣੇ ਸੂਰਜ ਦੇ 16 ਚੱਕਰ ਲਾ ਲੈਂਦਾ, ਸਾਰਾ ਦਾ ਸਾਰਾ ਪਲੈਨਟ ਹੀ ਹੀਰੇ ਦਾ ਬਣਿਆ ਹੋਇਆ। ਫਿਰ ਤੁਹਾਡੇ ਦਿਮਾਗ ਦੇ ਵਿੱਚ ਆਊਗਾ ਕਿ ਸੋਨਾ ਹੋ ਸਕਦਾ ਪੂਰੇ ਬ੍ਰਹਿਮੰਡ ਦੇ ਵਿੱਚ, ਜਿਹੜਾ ਕਿ ਬਹੁਤ ਰੇਅਰ ਆ, ਪਰ ਸੋਨਾ ਵੀ ਹੈ ਨਹੀਂ। ਸੋਨਾ ਜਿਹੜਾ ਆ ਕਿ ਸੁਪਰਨੋਵਾ ਬਲਾਸਟ ਹੋਣ ਤੋਂ ਬਾਅਦ ਸੋਨਾ, ਹੈਵੀ ਮੈਟਲ ਜਿੰਨੇ ਉਹ ਸਾਰੇ ਬਣਦੇ ਆ ਤੇ ਬ੍ਰਹਿਮੰਡ ਦੇ ਵਿੱਚ ਸੁਪਰਨੋਵਾ ਬਲਾਸਟ ਅਨੰਤਾਂ ਦੀ ਗਿਣਤੀ ਦੇ ਵਿੱਚ ਹੁੰਦੇ ਰਹਿੰਦੇ ਆ ਤੇ ਬਹੁਤ ਸਾਰੇ ਪਲੈਨਟ ਇਹੋ ਜਿਹੇ ਆ ਜਿਹੜੇ ਕਿ ਸੋਨੇ ਦੇ ਬਣੇ ਹੋਏ ਆ। ਇੱਥੋਂ ਤੱਕ ਕਿ ਧਰਤੀ ਤੇ ਵੀ ਜੇ ਸੋਨਾ ਆਇਆ, ਉਹ ਉਲਕਾ ਪਿੰਡਾਂ ਦੇ ਰਾਹੀਂ ਬ੍ਰਹਿਮੰਡ ਤੋਂ ਹੀ ਸੋਨਾ ਇੱਥੇ ਪਹੁੰਚਿਆ ਆ। ਤਾਂ ਫਿਰ ਦੋਸਤੋ, ਕਿਹੜੀ ਚੀਜ਼ ਇਹੋ ਜਿਹੀ ਹੋ ਸਕਦੀ ਆ? ਫਿਰ ਮੈਂ ਸਰਚ ਕੀਤੀ, ਸਰਚ ਕਰਕੇ ਮੈਨੂੰ ਐ ਪਤਾ ਲੱਗਿਆ ਕਿ ਲੱਕੜੀ ਜਿਹੜੀ ਆ ਉਹ ਬਹੁਤ ਰੇਅਰ ਆ, ਉਹ ਬ੍ਰਹਿਮੰਡ ਦੇ ਵਿੱਚ ਕੇਵਲ ਤੇ ਕੇਵਲ ਧਰਤੀ ਦੇ ਉੱਪਰ ਹੀ ਪਾਈ ਜਾਂਦੀ ਆ, ਕਿਉਂਕਿ ਲੱਕੜੀ ਜਿਹੜੀ ਆ ਉਹਨੂੰ ਬਣਾਉਣ ਦੇ ਲਈ ਦਰਖਤ ਚਾਹੀਦੇ, ਦਰਖਤ ਲੱਕੜੀ ਨੂੰ ਬਣਾਉਂਦਾ ਤੇ ਦਰਖਤ ਜਿਹੜੇ ਆ, ਬਨਸਪਤੀ ਆ, ਉਹ ਬਹੁਤ ਹੀ ਇਹੋ ਜਿਹੇ ਵਾਤਾਵਰਨ ਉਹਨੂੰ ਚਾਹੀਦਾ, ਉਹਨੂੰ ਆਕਸੀਜਨ ਵੀ ਚਾਹੀਦੀ ਆ ਤੇ ਉਹਨੂੰ ਕਾਰਬਨ ਡਾਈਆਕਸਾਈਡ ਵੀ ਚਾਹੀਦੀ ਹੈ ਤੇ ਉਹਦੇ ਲਈ ਜਿਹੜਾ ਪ੍ਰਫੁੱਲਤ ਵਾਤਾਵਰਨ ਚਾਹੀਦਾ, ਜੋ ਕਿ ਕੇਵਲ ਤੇ ਕੇਵਲ ਧਰਤੀ ਤੇ ਹੀ ਉਪਲਬਧ ਆ। ਜਿੱਥੋਂ ਤੱਕ ਇਨਸਾਨਾਂ ਨੇ ਖੋਜ ਕੀਤੀ ਆ, ਕੋਈ ਵੀ ਪਲੈਨਟ ਇਹੋ ਜਿਹਾ ਨਹੀਂ ਮਿਲਿਆ ਹਜੇ ਤੱਕ ਜਿੱਥੇ ਕਿ ਲਾਈਫ ਐਗਜ਼ਿਸਟ ਕਰਦੀ ਹੋਵੇ, ਜਿੱਥੇ ਜ਼ਿੰਦਗੀ ਹੋਵੇ। ਠੀਕ ਆ, ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀ ਦੂਰਬੀਨਾਂ ਆ, ਸਾਡੇ ਕੋਲ ਬਹੁਤ ਇਸ ਵੇਲੇ ਵੱਡੀ ਤਕਨੀਕ ਹੈ ਜਿੱਥੋਂ ਪਤਾ ਲੱਗ ਸਕਦਾ ਜਿੰਨਾ ਵੀ universe ਹੁਣ ਤੱਕ ਇਨਸਾਨ ਦੇਖ ਚੁੱਕਿਆ, ਉਸ universe ਦੇ ਵਿੱਚ ਹਜੇ ਤੱਕ ਕਿਸੇ ਵੀ ਧਰਤੀ ਤੇ ਲਾਈਫ ਜਿਹੜੀ ਆ ਉਹ ਨਹੀਂ ਪਾਈ ਗਈ। ਇਸ ਦਾ ਅਰਥ ਹੈ ਕਿ ਲੱਕੜੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਪੂਰੇ universe ਦੇ ਵਿੱਚ ਬਹੁਤ ਰੇਅਰ ਆ। ਤੇ ਕੁਝ ਵਿਗਿਆਨੀ ਇਹ ਵੀ ਗੱਲ ਕਹਿੰਦੇ ਆ ਕਿ ਜੇ ਏਲੀਅਨਸ ਕਿਸੇ ਹੋਰ ਗ੍ਰਹਿ ਤੇ ਰਹਿੰਦੇ ਹੋਏ, ਜ਼ਰੂਰੀ ਨਹੀਂ ਕਿ ਉੱਥੇ ਦਾ ਵਾਤਾਵਰਨ ਸਾਡੇ ਧਰਤੀ ਦੇ ਵਰਗਾ ਵਾਤਾਵਰਨ ਹੋਊਗਾ, ਇਸ ਤੋਂ ਅਲੱਗ ਵਾਤਾਵਰਨ ਹੋਇਆ, ਉਹ ਏਲੀਅਨ ਉਸ ਵਾਤਾਵਰਨ ਦੇ ਵਿੱਚ ਰਹਿੰਦੇ ਹੋਏ ਤਾਂ ਉਹਨਾਂ ਲਈ ਲੱਕੜੀ ਇੱਕ ਬਹੁਤ ਵੱਡੀ ਚੀਜ਼ ਹੋਊਗੀ। ਸੋ ਦੋਸਤੋ, ਇਹੋ ਜਿਹੀਆਂ ਰੋਚਕ ਜਾਣਕਾਰੀਆਂ ਲੈ ਕੇ ਤੁਹਾਡੇ ਅੱਗੇ ਆਉਂਦੇ ਰਹਿੰਦੇ ਆ। ਸੋ ਜੇ ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਤੁਹਾਡਾ ਧੰਨਵਾਦ।